1984 ਦੇ ਵਿੱਚ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਉਸ ਤੋਂ ਬਾਅਦ 84 ਦੇ ਜਿਹੜੇ ਦੰਗੇ ਹੋਏ ਨੇ, ਦੰਗੇ ਨਹੀਂ ਕਹਿ ਸਕਦੇ, ਉਹ ਇੱਕ ਸਿੱਖਾਂ ਦਾ ਸਮੂਹਿਕ ਕਤਲੇਆਮ ਸੀਗਾ। ਉਹ ਕਲੈਸ਼ ਤਾਂ ਹੈ ਹੀ ਨਹੀਂ ਸੀ, ਘਰਾਂ ਚੋਂ ਕੱਢ ਕੱਢ ਕੇ ਮਾਵਾਂ ਦੇ ਪੁੱਤ ਸਾੜ ਦਿੱਤੇ, ਮਾਰ ਦਿੱਤੇ। ਜ਼ਿਆਦਾਤਰ ਜਿਹੜਾ ਸਿੱਖਾਂ ਨੂੰ ਦਿੱਲੀ ਦੇ ਵਿੱਚ ਟਾਇਰਾਂ ਨਾਲ ਅੱਗ ਲਾ ਕੇ ਸਾੜਿਆ ਗਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਥਿਆਰਬੰਦ ਮੂਵਮੈਂਟ ਜਿਹੜੀ ਆ ਸ਼ੁਰੂ ਹੋਈ ਆ, ਜਿਹਨੂੰ ਅਸੀਂ ਖਾਲਿਸਤਾਨ ਦੀ ਮੂਵਮੈਂਟ ਕਹਿੰਦੇ ਆ। ਜਿਹੜੇ ਸਿੱਖ ਨੌਜਵਾਨ ਸੀ ਉਹ ਇਸ ਪਾਸੇ ਕਿਉਂ ਆਏ? ਉਹਦਾ ਇਲਾਜ ਕਰਦੇ, ਨਾ ਕਿ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ। ਚੱਕਿਆ, ਚੱਕ ਕੇ ਮਾਰ ਦਿੱਤਾ, ਉਹਦੀ ਲਾਸ਼ ਨੂੰ ਜਿਹੜਾ ਆ ਜਲਾ ਦਿੱਤਾ ਤੇ ਇਹ ਕਹਿ ਕੇ ਜਲਾ ਦਿੱਤਾ ਕਿ ਇਹ ਅਣਪਛਾਤੀ ਲਾਸ਼ ਆ। ਅੱਤ ਦਰਜੇ ਦੇ ਤਸੀਹੇ ਦਿੱਤੇ ਜਾਂਦੇ ਸੀ ਔਰ ਉਸ ਤੋਂ ਬਾਅਦ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ। ਪੁਲਿਸ ਦਾ ਰਿਕਾਰਡ ਥਾਣਿਆਂ ਵਿੱਚੋਂ ਜਾ ਕੇ ਇਕੱਠਾ ਕੀਤਾ ਤੇ 2000 ਦੇ ਕਰੀਬ ਉਹਨਾਂ ਨੇ ਇਸ ਤਰ੍ਹਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਲੱਭ ਲਈਆਂ ਸੀ, ਲੇਕਿਨ ਉਹਦਾ ਖਮਿਆਜਾ ਜਿਹੜਾ ਜਸਵੰਤ ਸਿੰਘ ਖਾਲੜੇ ਨੂੰ ਭੁਗਤਣਾ ਪਿਆ। ਇਹ ਤਾਂ ਉਹ ਨੇ ਨਾ ਜਿਨ੍ਹਾਂ ਦੀਆਂ ਲਾਸ਼ਾਂ ਸਾੜੀਆਂ ਗਈਆਂ, ਜਿਨ੍ਹਾਂ ਦਾ ਰਿਕਾਰਡ ਮਿਲ ਗਿਆ, ਉਹ ਕਿੱਥੇ ਨੇ ਜਿਹੜੇ ਦਰਿਆਵਾਂ 'ਚ ਮਾਰ-ਮਾਰ ਕੇ ਸੁੱਟ ਦਿੱਤੇ ਨੇ? ਭਾਖੜੇ ਨਹਿਰ ਦੇ ਵਿੱਚੋਂ ਹੱਲੇ ਵੀ ਜਿਹੜੇ ਆ ਪਿੰਜਰ ਮਿਲਦੇ ਨੇ, ਰਾਜਸਥਾਨ ਨਹਿਰ ਦੇ ਵਿੱਚੋਂ ਹੱਲੇ ਵੀ ਪਿੰਜਰ ਮਿਲਦੇ ਨੇ। ਖਾਸ ਕਰਕੇ ਜਿਹੜੀਆਂ ਮਾਝੇ ਦੇ ਵਿੱਚੋਂ ਲੰਘਦੀਆਂ ਨਹਿਰਾਂ ਨੇ, ਉਹਨਾਂ ਦੇ ਵਿੱਚੋਂ ਲਾਸ਼ਾਂ ਦੇ ਜਿਹੜੇ ਟੁਕੜੇ ਮਿਲਦੇ ਨੇ, ਉਹਨਾਂ ਦੇ ਵਿੱਚੋਂ ਪਿੰਜਰ ਮਿਲਦੇ ਨੇ, ਉਹ ਕਿਹਨਾਂ ਦੇ ਆ? ਗੋਲੀਆਂ ਮਾਰ ਕੇ ਉਹਦਾ ਸਰੀਰ ਜਿਹੜਾ ਆ ਸਾੜ ਦਿੱਤਾ ਗਿਆ ਸੀ, ਉਹਦੇ ਸਰੀਰ ਤੇ ਪ੍ਰੈਸਾਂ ਲਾਈਆਂ ਗਈਆਂ, ਉਹਦੀ ਸਾਰੀ ਚਮੜੀ ਜਿਹੜੀ ਆ ਸਾੜ ਕੇ ਉਹ ਉਧੇੜੀ ਹੋਈ ਸੀ, ਲੱਤਾਂ ਬਾਹਾਂ ਤੋੜੀਆਂ ਹੋਈਆਂ ਸੀ, ਅੱਖਾਂ ਉਹਦੀਆਂ ਕੱਢ ਲਈਆਂ ਸੀ। ਬਾਲ ਤਾਂ ਬਲੂ ਸਟਾਰ ਆਪਰੇਸ਼ਨ ਤੇ ਉਹ ਥੋੜਾ ਸੀ, ਦਿੱਲੀ ਦੇ ਕਤਲੇਆਮ ਥੋੜੇ ਸੀ ਇਹ ਬਾਲ ਲਈ।
ਇਸ ਗੱਲ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਪੰਜਾਬ ਨੇ ਅੱਤਵਾਦ ਦਾ ਦੌਰ ਹੰਢਾਇਆ। ਪੰਜਾਬ ਦਾ ਉਹ ਦੌਰ ਕਾਲਾ ਦੌਰ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਉਸ ਕਾਲੇ ਦੌਰ ਦੇ ਵਿੱਚ ਕਈ ਫੇਕ ਐਨਕਾਊਂਟਰਸ ਹੋਏ ਨੇ, ਜਿਸ ਬਾਰੇ ਸਮੇਂ-ਸਮੇਂ ਦੇ ਉੱਤੇ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਇਸ ਬਾਰੇ ਭਾਵੇਂ 1990 ਦੇ ਦਹਾਕੇ ਦੇ ਵਿੱਚ ਗੱਲਬਾਤ ਕੀਤੀ ਗਈ ਹੋਵੇ ਜਾਂ ਫਿਰ ਉਸ ਤੋਂ ਬਾਅਦ ਅੱਜ ਤੱਕ, ਇਹ ਹਾਲਾਤ ਉਸੇ ਤਰ੍ਹਾਂ ਨੇ। ਪਹਿਲਾਂ ਲੋਕਾਂ ਨੇ ਆਪ ਆਪਣੇ ਉੱਤੇ ਹੰਢਾਇਆ ਤੇ ਹੁਣ ਉਹਨਾਂ ਚੀਜ਼ਾਂ ਬਾਰੇ ਗੱਲਾਂ ਹੋ ਰਹੀਆਂ ਨੇ, ਉਹਨਾਂ ਚੀਜ਼ਾਂ ਬਾਰੇ ਫਾਈਲਾਂ ਫਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਆਖਿਰਕਾਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਫੇਕ ਐਨਕਾਊਂਟਰਸ ਦੇ ਮੁਤਾਲਕ ਇੱਕ ਨੋਟਿਸ ਜਾਰੀ ਕੀਤਾ ਗਿਆ ਔਰ ਉਸ ਨੋਟਿਸ ਦੇ ਵਿੱਚ ਦੁਬਾਰਾ ਉਹ ਪਰਤਾਂ ਫਰੋਲਣ ਨੂੰ ਲੈ ਕੇ ਹੁਕਮ ਜਾਰੀ ਹੋਏ ਨੇ। ਆਖਿਰ ਇਹ ਮਸਲਾ ਕੀ ਹੈ? ਇਹ ਪਟੀਸ਼ਨ ਕਿਹੜੀ ਸੀ?
ਔਰ ਹੁਣ ਹੁਕਮ ਕੀ ਸੁਣਾਏ ਗਏ ਨੇ, ਉਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ParamrajUmranangal ਮੌਜੂਦ ਨੇ। ਬਰਿਆਣਾ ਸਾਹਿਬ, ਤੁਹਾਡਾ ਸਵਾਗਤ ਹੈ, ਤੁਸੀਂ ਅੱਜ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
ਅੱਛਾ, ਇਸ ਬਾਰੇ ਗੱਲ ਕਰਦੇ ਹਾਂ ਕਿਉਂਕਿ ਇਸ ਚੀਜ਼ ਨੂੰ ਇੱਕ ਤਾਂ ਸਮਾਂ ਬਾਹਲਾ ਲੰਘ ਗਿਆ ਤੇ ਉਹ ਕਹਿੰਦੇ ਨੇ ਕਿ ਜਿਹੜਾ ਇਨਸਾਫ ਡਿਲੇ ਹੋ ਗਿਆ ਆ, ਉਹ ਯਾਨੀ ਕਿ ਉਹ ਨਹੀਂ ਦਿੱਤਾ ਗਿਆ। ਪਰ ਹੁਣ ਇਸ ਮਾਮਲੇ ਨੂੰ ਲੈ ਕੇ ਵੀ ਜੇ ਹੁਣ ਨੋਟਿਸ ਜਾਰੀ ਹੋਇਆ ਆ ਤਾਂ ਵੀ ਕਿਤੇ ਨਾ ਕਿਤੇ ਆਸ ਦਿਖਾਈ ਦਿੰਦੀ ਹੈ। ਪਰ ਇਸ ਨੋਟਿਸ ਨੂੰ ਲੈ ਕੇ ਇਹਦੀਆਂ ਡਿਟੇਲਸ ਕੀ ਨੇ, ਸਭ ਤੋਂ ਪਹਿਲਾਂ ਉਹ ਡਿਸਕਸ ਕਰ ਲੈਂਦੇ ਹਾਂ ਕਿ ਕਿਹੜੀ ਪਟੀਸ਼ਨ ਦੇ ਆਧਾਰ ਦੇ ਉੱਤੇ ਨੋਟਿਸ ਜਾਰੀ ਹੋਇਆ ਤੇ ਨੋਟਿਸ ਕਿਹੜਾ ਆ ਇਹ।
ਜੀ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਜਸਟਿਸ ਡਿਲੇ ਹੋਇਆ, ਇਹ ਮੈਂ ਸਮਝਦਾ ਇਹ ਬਹੁਤ ਵੱਡਾ ਇਹ ਡਿਲੇ ਹੋਇਆ ਕਿ ਸਭ ਤੋਂ ਪਹਿਲਾਂ ਇਹ ਸਮਝਣਾ ਪਏਗਾ ਕਿ ਇਹ ਮਾਮਲਾ ਕੀ ਆ ਤੇ ਇਹ ਹੁਣ ਤੱਕਰ ਕਿਵੇਂ ਕਿਵੇਂ ਚੱਲਦਾ ਰਿਹਾ। 1984 ਦੇ ਵਿੱਚ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਉਸ ਤੋਂ ਬਾਅਦ 84 ਦੇ ਜਿਹੜੇ ਦੰਗੇ ਹੋਏ ਨੇ, ਦੰਗੇ ਨਹੀਂ ਕਹਿ ਸਕਦੇ, ਉਹ ਇੱਕ ਸਿੱਖਾਂ ਦਾ ਸਮੂਹਿਕ ਕਤਲੇਆਮ ਸੀਗਾ। ਦੰਗੇ ਤਾਂ ਹੁੰਦੇ ਨਾ ਕਿ ਕਿਸੇ ਦੋ ਧਰਮਾਂ ਦੇ ਵਿੱਚ ਬੰਦਿਆਂ ਦੇ ਵਿੱਚ ਕਲੈਸ਼ ਹੋ ਜਾਂਦਾ, ਉਹ ਕਲੈਸ਼ ਤਾਂ ਹੈ ਹੀ ਨਹੀਂ ਸੀ। ਘਰਾਂ ਚੋਂ ਕੱਢ ਕੱਢ ਕੇ ਮਾਵਾਂ ਦੇ ਪੁੱਤ ਸਾੜ ਦਿੱਤੇ, ਮਾਰ ਦਿੱਤੇ, ਜਿੱਦਾਂ ਵੀ ਕੋਈ ਜਿਹੜਾ ਵੀ ਤਰੀਕਾ ਲੱਭਿਆ। ਜ਼ਿਆਦਾਤਰ ਜਿਹੜਾ ਸਿੱਖਾਂ ਨੂੰ ਦਿੱਲੀ ਦੇ ਵਿੱਚ ਟਾਇਰਾਂ ਨਾਲ ਅੱਗ ਲਾ ਕੇ ਸਾੜਿਆ ਗਿਆ। ਨੈਚੁਰਲੀ ਉਹਦਾ ਅਸਰ ਜਿਹੜਾ ਆ ਪੰਜਾਬ ਤੇ ਹੋਣਾ ਸੀ, ਕਿਉਂਕਿ ਇੱਕ ਦਰਦ ਭੁੱਲਿਆ ਨਹੀਂ ਸੀਗਾ ਬਲੂ ਸਟਾਰ ਆਪਰੇਸ਼ਨ ਦਾ, ਦੂਸਰਾ ਦਰਦ ਜਿਹੜਾ ਆ ਦਿੱਲੀ ਦਾ ਸ਼ੁਰੂ ਹੋ ਗਿਆ। ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਥਿਆਰਬੰਦ ਮੂਵਮੈਂਟ ਜਿਹੜੀ ਆ ਸ਼ੁਰੂ ਹੋਈ ਆ, ਜਿਹਨੂੰ ਅਸੀਂ ਖਾਲਿਸਤਾਨ ਦੀ ਮੂਵਮੈਂਟ ਕਹਿੰਦੇ ਆ। ਉਸ ਮੂਵਮੈਂਟ ਦੇ ਵਿੱਚ ਜਿਹੜਾ ਪੁਲਿਸ ਨੇ ਜਿਹੜਾ ਹੱਥਕੰਡਾ ਅਪਣਾਇਆ, ਉਹਦੀ ਐਗਜ਼ਾਮਪਲ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀ। ਜੋ ਪੰਜਾਬ ਪੁਲਿਸ ਨੇ ਜਿਹੜਾ ਇੱਥੇ ਗਦਰ ਮਚਾਇਆ, ਜਿਹੜਾ ਮੈਂ ਇਹ ਗੱਲ ਕਹਾਂਗਾ, ਉਹਦੇ ਵਿੱਚ ਕੋਈ ਦੋ ਅਤਕਥਨੀ ਨਹੀਂ ਆ। ਬੇਸ਼ੱਕ ਦੀ ਕੋਈ ਇਸ ਮਾਮਲੇ ਵਿੱਚ ਕਿਸੇ ਖਾੜਕੂ ਜਿਹਨੇ ਉਸ ਮੂਵਮੈਂਟ ਦੇ ਵਿੱਚ ਹਿੱਸਾ ਲਿਆ, ਉਹਦਾ ਫਰਜ਼ ਬਣਦਾ ਸੀ ਕਿ ਤੁਸੀਂ ਪਹਿਲੀ ਗੱਲ ਤਾਂ ਉਹ ਹਾਲਾਤ ਸਮਝਣੇ ਚਾਹੀਦੇ ਸੀ ਕਿ ਮੁੰਡੇ ਇਸ ਪਾਸੇ ਜਿਹੜੇ ਸਿੱਖ ਨੌਜਵਾਨ ਸੀ ਉਹ ਇਸ ਪਾਸੇ ਕਿਉਂ ਆਏ, ਉਹਦਾ ਇਲਾਜ ਕਰਦੇ, ਨਾ ਕਿ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ। ਇਹ ਇੱਕ ਸੋਚੀ ਸਮਝੀ ਰਾਜਨੀਤੀ ਦਾ ਹਿੱਸਾ ਸੀ। ਜੇ ਕਿਸੇ ਨੇ ਕੋਈ ਉਸ ਮੂਵਮੈਂਟ 'ਚ ਹਿੱਸਾ ਲਿਆ ਸੀ, ਉਹਨੂੰ ਅਦਾਲਤ ਤੈਅ ਕਰਦੀ, ਸਜ਼ਾ ਤੈਅ ਕਰਦੀ ਕਿ ਤੁਸੀਂ ਵੀ ਆਹ ਜਿਹੜੀ ਆ ਕ੍ਰਾਈਮ ਕੀਤਾ ਤੇ ਇਹਦੀ ਤੁਹਾਡੀ ਆਹ ਸਜ਼ਾ ਆ। ਉਹਦਾ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ ਹੋ ਸਕਦਾ ਸੀ। ਲੇਕਿਨ ਇੱਥੇ ਕੀ ਕੀਤਾ ਗਿਆ? ਇੱਥੇ ਚੱਕਿਆ, ਚੱਕ ਕੇ ਮਾਰ ਦਿੱਤਾ ਤੇ ਉਹਦੀ ਲਾਸ਼ ਨੂੰ ਜਿਹੜਾ ਆ ਜਲਾ ਦਿੱਤਾ, ਤੇ ਇਹ ਕਹਿ ਕੇ ਜਲਾ ਦਿੱਤਾ ਕਿ ਇਹ ਅਣਪਛਾਤੀ ਲਾਸ਼ ਆ।
ਉਸ ਤੋਂ ਪਹਿਲਾਂ ਅੱਤ ਦਰਜੇ ਦੇ ਜਿਹੜੇ ਆ ਤਸੀਹੇ ਦਿੱਤੇ ਜਾਂਦੇ ਸੀ ਔਰ ਉਸ ਤੋਂ ਬਾਅਦ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ। ਔਰ ਉਹਨਾਂ ਨੇ ਜਾ ਕੇ ਸਿਵਿਆਂ ਦੇ ਵਿੱਚ ਜਾ ਕੇ ਰਿਕਾਰਡ ਇਕੱਠਾ ਕੀਤਾ। ਉਸ ਟਾਈਮ ਪੁਲਿਸ ਦਾ ਰਿਕਾਰਡ ਥਾਣਿਆਂ ਵਿੱਚੋਂ ਜਾ ਕੇ ਇਕੱਠਾ ਕੀਤਾ ਤੇ 2000 ਦੇ ਕਰੀਬ ਉਹਨਾਂ ਨੇ ਇਸ ਤਰ੍ਹਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਲੱਭ ਲਈਆਂ ਸੀ। ਲੇਕਿਨ ਉਹਦਾ ਖਮਿਆਜਾ ਜਿਹੜਾ ਜਸਵੰਤ ਸਿੰਘ ਖਾਲੜੇ ਨੂੰ ਭੁਗਤਣਾ ਪਿਆ। ਅਜੀਤ ਸਿੰਘ ਸੰਧੂ ਤੇ KPS Gill ਦੀ ਟੀਮ ਨੇ ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਵੀ ਮਾਰ ਮੁਕਾ ਦਿੱਤਾ। ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ। ਸੁਪਰੀਮ ਕੋਰਟ ਤੋਂ ਬਾਅਦ ਕੁਝ CBI ਦੇ ਵਿੱਚ ਕੇਸ ਗਏ ਤੇ ਉਹ ਜਿਹੜੇ ਮੋਹਾਲੀ ਦੇ ਵਿੱਚ ਅੱਜ ਕਾਫੀ ਪੁਲਿਸ ਅਫਸਰਾਂ ਨੂੰ ਉਹਦੇ ਵਿੱਚ ਸਜ਼ਾ ਹੋ ਚੁੱਕੀ ਆ ਤੇ ਜਿਹੜੇ 15 ਕੁ ਕੇਸ ਜਿਹੜੇ ਆ ਹੋਰ ਚੱਲ ਰਹੇ ਨੇ, ਜਿਹਦੇ ਵਿੱਚ ਆਪਣੇ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਜਿਹੜੇ ਆ ਉਹ ਵੱਡੇ ਪੱਧਰ ਦੇ ਉੱਤੇ ਉਹ ਨਿਸ਼ਕਾਮ ਕਹਿ ਸਕਦੇ ਆ ਕਿ ਸੇਵਾ ਦੇ ਤੌਰ ਤੇ ਉੱਤੇ ਉਹ ਉਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ। ਕਾਫੀ ਜਿਹੜੇ ਕੇਸ ਜਿਹੜੇ ਆ ਉਹਦੇ ਵਿੱਚ ਸਜ਼ਾ ਹੋ ਗਈ ਤੇ 15 ਕੁ ਕੇਸ ਜਿਹੜੇ ਆ ਪੈਂਡਿੰਗ ਆ, ਜਿਨ੍ਹਾਂ ਦੀ ਜਿਹੜੇ ਕੇਸ ਇਸ ਵੇਲੇ ਮੁੱਕਣ ਦੇ ਕੰਢੇ ਦੇ ਉੱਤੇ ਨੇ। ਸੋ ਨਾਲ ਹੀ ਇੱਕ ਡਾਕੂਮੈਂਟੇਸ਼ਨ ਐਡਵੋਕੇਸੀ ਸੰਸਥਾ ਜਿਹਦੇ ਪ੍ਰਧਾਨ ਕਹਿ ਸਕਦੇ ਹਾਂ ਕਰਤਾ ਧਰਤਾ ਸਤਨਾਮ ਸਿੰਘ ਬੈਂਸ ਨੇ, ਜਿਹੜੇ UK based ਨੇ, ਐਡਵੋਕੇਟ ਨੇ, ਮੈਂ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਆ। ਉਹ ਬੜੇ ਸਾਲਾਂ ਤੋਂ ਲੱਗੇ ਹੋਏ ਸੀ ਕਿ ਉਹਨਾਂ ਨੇ ਸਾਰਾ ਰਿਕਾਰਡ ਇਕੱਠਾ ਕੀਤਾ। ਪਿਛਲੇ 25 ਸਾਲਾਂ ਦਾ ਉਹਨਾਂ ਨੇ ਸਾਰਾ ਬਿਊਰਾ ਇਕੱਠਾ ਕੀਤਾ। ਕੋਈ 3500 ਘਰਾਂ ਦੇ ਵਿੱਚ ਜਿਹੜੇ ਆ ਉਹ ਗਏ ਨੇ ਤੇ 174 ਕਰੀਬ ਦੱਸ ਰਹੇ ਨੇ ਕਿ ਉਹਨਾਂ ਨੇ ਉਹ ਕੇਸ ਲੱਭ ਲਏ ਨੇ ਜਿਹਦੇ ਵਿੱਚ ਬੜੀ ਕਲੋਜ਼ ਐਵੀਡੈਂਸ ਜਿਹੜੀ ਆ ਉਹ ਉਹਨਾਂ ਨੂੰ ਮਿਲੀ ਆ। ਔਰ ਇਹ ਮਾਮਲਾ ਜਿਹੜਾ ਆ ਕਾਫੀ ਸਮੇਂ ਤੋਂ ਇਹ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਰਿਟ ਫਾਈਲ ਕੀਤੀ ਹੋਈ ਸੀ। ਉਹ ਹਾਈ ਕੋਰਟ ਦੇ ਹੁਣ ਜਿਹੜਾ ਜਾ ਕੇ ਜਿਹੜਾ ਨੋਟਿਸ ਕੀਤਾ, ਜਿਹੜੀਆਂ ਸੰਬੰਧਿਤ ਜਿਹੜੀਆਂ ਵੀ ਧਿਰਾਂ ਉਹਨਾਂ ਨੇ ਇਸ ਰਿਟ ਦੇ ਵਿੱਚ ਬਣਾਈਆਂ ਸੀਗੀਆਂ ਧਿਰਾਂ, ਕਹਿ ਸਕਦੇ ਹਾਂ ਕਿ ਉਹਨਾਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਪਾਰਟੀ ਬਣਾਇਆ, CBI ਨੂੰ ਪਾਰਟੀ ਬਣਾਇਆ, ਪੰਜਾਬ ਨੂੰ ਪਾਰਟੀ ਬਣਾਇਆ, ਕਿਉਂਕਿ ਲੇਕਿਨ ਜ਼ਿਆਦਾ ਜਵਾਬਦੇਹੀ ਪੰਜਾਬ ਪੁਲਿਸ ਦੀ ਹੋਏਗੀ ਔਰ ਪੰਜਾਬ ਪੁਲਿਸ ਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਆਖਰਕਾਰ ਜਿਹੜੇ ਆ ਉਹ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੀਆਂ ਸੀ। ਸੋ ਜਿਵੇਂ ਕਿ RS Bains ਹੁਣੀ ਵੀ ਜਿਹੜੇ ਆ ਬੜੇ ਲੰਬੇ ਸਮੇਂ ਤੋਂ ਇਸ ਮਾਮਲੇ ਵਿੱਚ ਲੱਗੇ ਹੋਏ ਨੇ, ਉਹ ਵੀ ਕਹਿੰਦੇ ਨੇ ਕਿ ਇਹਦੇ ਵਿੱਚ ਡਿਲੇ ਜਿਹੜਾ ਮੈਟਰ ਨਹੀਂ ਕਰਦਾ, ਕਿਉਂਕਿ ਡਿਲੇ ਕਿਸੇ ਇੱਕ ਪਾਰਟੀਕੂਲਰ ਕਿਸੇ ਕਤਲ ਕੇਸ ਦੇ ਵਿੱਚ ਤਾਂ ਹੋ ਸਕਦਾ, ਜਿੱਥੇ ਸਮੂਹਿਕ ਤੌਰ ਦੇ ਉੱਤੇ ਐਡਾ ਵੱਡਾ ਕਾਂਡ ਹੋਇਆ ਹੋਵੇ ਉਹਦੇ ਵਿੱਚ ਡਿਲੇ ਮੈਟਰ ਨਹੀਂ ਕਰਦਾ। ਇਹ ਭਾਵੇਂ ਕਿਸੇ ਨਾ ਕਿਸੇ ਨੇ ਤਾਂ ਉੱਠ ਕੇ ਇਹਦਾ ਹਿਸਾਬ ਕਿਤਾਬ ਲੈਣਾ ਸੀ, ਆਖਰਕਾਰ ਇੰਨਾ ਜਿਹੜਾ ਆ ਸਿੱਖ ਨੌਜਵਾਨਾਂ ਦਾ ਜਿਹੜਾ ਖੂਨ ਡੁੱਲਿਆ ਆ। ਸੋ ਇਹ ਦੇਰ ਆਈ ਦਰੁਸਤ ਆਈ। ਮੈਂ ਸਮਝਦਾ ਕਿ ਇਹ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖੇ ਕਿ ਆਖਰਕਾਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਕੋਈ ਮੇਰਾ 6-7 ਹਜ਼ਾਰ ਜਿਹੜੇ ਆ ਕੇਸ ਤਾਂ ਇਹਨਾਂ ਨੇ ਹੁਣ ਲੱਭ ਲਏ ਨੇ। 2000 ਜਿਹੜੇ ਉਹ ਸੀਗੇ ਜਿਹੜੇ ਜਸਵੰਤ ਸਿੰਘ ਖਾਲੜੇ ਦੇ ਟਾਈਮ, ਉਸ ਤੋਂ ਐਕਸਟਰਾ ਇਹ ਜਿਹੜੇ ਆ ਇਹ 2000, ਇਟ ਮੀਨ 8000 ਤਾਂ ਜਿਨ੍ਹਾਂ ਦੀ ਡਾਕੂਮੈਂਟੇਸ਼ਨ ਹੋ ਚੁੱਕੀ ਆ, ਆਇਡੈਂਟੀਫਾਈ ਹੋ ਚੁੱਕੇ ਨੇ ਕਿ ਜਿਹੜੇ ਪੰਜਾਬ ਪੁਲਿਸ ਨੇ ਕੱਢ ਕੇ ਮਾਰੇ ਨੇ, ਅਣਪਛਾਤੇ ਕਹਿ ਕੇ ਮਾਰੇ ਨੇ। ਤੋ ਇਸ ਤੋਂ ਇਲਾਵਾ ਤਾਂ ਹਲੇ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਨੇ ਜਿਹੜੇ ਤਾਂ ਇਹ ਤਾਂ ਉਹ ਨੇ ਨਾ ਜਿਨ੍ਹਾਂ ਦੀਆਂ ਲਾਸ਼ਾਂ ਸਾੜੀਆਂ ਗਈਆਂ, ਜਿਨ੍ਹਾਂ ਦਾ ਰਿਕਾਰਡ ਮਿਲ ਗਿਆ। ਉਹ ਕਿੱਥੇ ਨੇ ਜਿਹੜੇ ਦਰਿਆਵਾਂ 'ਚ ਮਾਰ-ਮਾਰ ਕੇ ਸਿੱਟ ਦਿੱਤੇ ਨੇ, ਨਹਿਰਾਂ 'ਚ ਮਾਰ-ਮਾਰ ਸਿੱਟ ਦਿੱਤੇ ਨੇ? ਭਾਖੜੇ ਨਹਿਰ ਦੇ ਵਿੱਚੋਂ ਹੱਲੇ ਵੀ ਜਿਹੜੇ ਆ ਪਿੰਜਰ ਮਿਲਦੇ ਨੇ, ਰਾਜਸਥਾਨ ਨਹਿਰ ਦੇ ਵਿੱਚੋਂ ਹੱਲੇ ਵੀ ਪਿੰਜਰ ਮਿਲਦੇ ਨੇ। ਖਾਸ ਕਰਕੇ ਜਿਹੜੀਆਂ ਮਾਝੇ ਦੇ ਵਿੱਚੋਂ ਲੰਘਦੀਆਂ ਨਹਿਰਾਂ ਨੇ, ਉਹਨਾਂ ਦੇ ਵਿੱਚੋਂ ਲਾਸ਼ਾਂ ਦੇ ਜਿਹੜੇ ਟੁਕੜੇ ਮਿਲਦੇ ਨੇ, ਉਹਨਾਂ ਦੇ ਵਿੱਚੋਂ ਪਿੰਜਰ ਮਿਲਦੇ ਨੇ। ਉਹ ਕਿਹਨਾਂ ਦੇ ਆ? ਉਹ ਉਹਨਾਂ ਸਿੱਖ ਨੌਜਵਾਨਾਂ ਦੇ ਆ ਜਿਹੜੇ ਪੰਜਾਬ ਪੁਲਿਸ ਨੇ ਵੱਢ ਕੇ ਸੁੱਟੇ ਨੇ, ਮਾਰ ਕੇ ਸੁੱਟਿਆ, ਉਹਨਾਂ ਦੇ ਕਤਲ ਕਰਕੇ, ਉਹਨਾਂ ਦੇ ਟੁਕੜੇ ਕਰਕੇ ਜਿਹੜਾ ਆ ਉਹਨਾਂ ਦੇ ਸੁੱਟਿਆ। ਮੈਂ ਇਸ ਮਾਮਲੇ ਦੇ ਵਿੱਚ ਇਹ ਸਮਝਦਾ ਕਿ ਇਹ ਹਾਈ ਕੋਰਟ ਨੂੰ ਜਿਹੜਾ ਬੜਾ ਇਹ ਗੰਭੀਰਤਾ ਨਾਲ ਲੈਣਾ ਪਏਗਾ ਜੀ।
ਰਾਣਾ ਸਾਹਿਬ, ਜਿੰਨਾ ਮੈਂ ਸਮਝਦਾ ਹਾਂ ਕਿ ਜਦੋਂ ਤੁਸੀਂ ਆਪਣੀ ਪੱਤਰਕਾਰੀ ਦੀ ਸ਼ੁਰੂਆਤ ਕੀਤੀ ਸੀ, ਇਹ ਉਹੀ ਸਾਲ ਸੀਗੇ ਜਦੋਂ ਜਿਹਨੂੰ ਕਾਲਾ ਦੌਰ ਕਿਹਾ ਜਾਂਦਾ ਆ, ਤੇ ਉਹਨਾਂ ਦੇ ਦਰਮਿਆਨ ਤੁਸੀਂ ਬਹੁਤ ਇਹੋ ਜਿਹੀਆਂ ਚੀਜ਼ਾਂ ਦੇ ਸਾਹਮਣੇ ਆਏ ਹੋਣੇ ਹੋ, ਬਹੁਤ ਚੀਜ਼ਾਂ ਤੁਹਾਡੇ ਸਾਹਮਣੇ ਆਈਆਂ ਹੋਣੀਆਂ ਨੇ ਜਿਹੜੀਆਂ ਇਦਾਂ ਦੀਆਂ ਜੁੜੀਆਂ ਹੋਈਆਂ ਹੁੰਦੀਆਂ ਹੋਣਗੀਆਂ, ਜਿਹਦੇ ਵਿੱਚ ਇਦਾਂ ਦੇ ਕੇਸਿਸ ਹੋਣਗੇ ਕਿ ਮੁੰਡੇ ਘਰੋਂ ਕੱਢ ਕੇ ਮਾਰਤੇ, ਲਾਪਤਾ ਕਰਤੇ, ਮੁੜ ਕੇ ਲੱਭੇ ਹੀ ਨਹੀਂ। ਮੈਂ ਚਾਹਾਂਗਾ ਕੁਝ ਤੁਸੀਂ ਉਹਨਾਂ ਬਾਰੇ ਵੀ ਦੱਸੋ।
ਇੱਕ ਢੱਟ ਕੇਸ ਜਿਹੜਾ ਹੋਇਆ ਆ, ਜਿਹੜਾ ਉਹਦੇ ਵਿੱਚ 25 ਸਾਲ ਬਾਅਦ ਉਹਨਾਂ ਨੂੰ ਇਨਸਾਫ ਮਿਲਿਆ ਸੀ, ਪਰ ਇਨਸਾਫ ਦਾ ਇੱਕ ਟੁਕੜਾ ਮਿਲਿਆ ਸੀ, ਜਿਹਦੇ ਵਿੱਚ ਪੁਲਿਸ ਨੇ ਘਰੋਂ ਚੱਕ ਕੇ ਲਿਜਾ ਕੇ ਮਾਰ ਦਿੱਤਾ। ਜਿਹੜਾ ਕੌਂਕੇ ਦੀ ਕਹਾਣੀ ਹੈ, ਜਥੇਦਾਰ ਕੌਂਕੇ ਹੁਣਾਂ ਦੀ ਕਹਾਣੀ ਆ, ਸੇਮ ਕਹਾਣੀ ਕੁਲਜੀਤ ਸਿੰਘ ਢੱਟ ਦੀ ਸੀਗੀ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੜੇ ਨਜ਼ਦੀਕੀ ਰਿਸ਼ਤੇਦਾਰ ਸੀ, ਕਹਿ ਸਕਦੇ ਕਿ ਜਿਹੜੀ ਉਹਨਾਂ ਦੀ ਛੋਟੀ ਭੈਣ ਪ੍ਰਕਾਸ਼ ਕੌਰ ਸੀਗੀ, ਉਹਨਾਂ ਦੇ ਜਿਹੜੀ ਭਾਣਜੀ ਸੀਗੀ, ਉਹਨਾਂ ਦਾ ਦਿਓਰ ਜਿਹੜਾ ਉਹ ਕੁਲਜੀਤ ਸਿੰਘ ਸੀਗਾ, ਜਿਹਨੂੰ ਅਜੀਤ ਸਿੰਘ ਸੰਧੂ, ਜਸਪਾਲ ਸਿੰਘ, ਸਰਦੂਲ ਸਿੰਘ, ਇਹ ਇਹਨਾਂ ਨੇ ਉਹਨੂੰ ਐਸਪੀਐਸ ਬਸਰਾ ਜਿਹੜੇ ਸੀ, ਇੱਥੇ ਗੜੀ ਪਿੰਡ ਤੋਂ ਚੁੱਕਿਆ ਤੇ ਚੁੱਕ ਕੇ ਲਿਜਾ ਕੇ ਦਸੂਹੇ ਥਾਣੇ ਦੇ ਵਿੱਚ ਮਾਰ ਦਿੱਤਾ। ਉਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਖੁਰਦ-ਬੁਰਦ ਵੱਢ ਟੁੱਕ ਕੇ ਬਿਆਸ ਦਰਿਆ ਦੇ ਵਿੱਚ ਸੁੱਟ ਦਿੱਤਾ। ਉਸ ਤੋਂ ਬਾਅਦ ਉਹਨਾਂ ਦਾ ਕਹਾਣੀ ਇਹ ਬਣਾਤੀ ਵੀ ਜਿਹਦੀ ਹਥਿਆਰਾਂ ਦੀ ਬਰਾਮਦੀ ਕਰਨ ਲਈ ਮੇਵਾ ਮਿਆਣੀ। ਇਹ ਜੁਲਾਈ 1999 ਦੀ ਘਟਨਾ ਆ ਜਿਹੜੀ ਤੇ ਲੇਕਿਨ ਉਹ ਪਰਿਵਾਰ ਜਿਹੜਾ ਢੱਟ ਪਰਿਵਾਰ ਸੀਗਾ, ਉਹਨਾਂ ਨੇ ਬੜੀ ਹਿੰਮਤ ਕੀਤੀ ਇਸ ਮਾਮਲੇ ਦੇ ਵਿੱਚ, ਪੁਲਿਸ ਨਾਲ ਲਾਸਟ ਤੱਕ ਲੜੇ ਨੇ ਉਹ 25 ਸਾਲ ਦੀ ਜਿਹੜੀ ਲਿਟੀਗੇਸ਼ਨ ਦੇ ਵਿੱਚ।
ਤੇ ਉਹ ਕੁਲਜੀਤ ਸਿੰਘ ਨੂੰ ਜਿਹੜਾ ਆ ਵੱਢ ਟੁੱਕ ਕੇ ਜਿਹੜਾ ਆ ਅਜੀਤ ਸਿੰਘ ਸੰਧੂ ਨੇ ਉੱਥੇ ਨਹਿਰ 'ਚ ਆਪਣੇ ਦਰਿਆ ਦੇ ਵਿੱਚ ਸੁੱਟਿਆ ਉਹਨੂੰ। ਸੋ ਉਹ ਇੱਕ ਕੇਸ ਸੀਗਾ। ਉਸ ਤੋਂ ਬਾਅਦ ਇੱਕ ਹੋਰ ਸਰਬਜੀਤ ਸਿੰਘ ਜੌਹਲ ਜਿਹੜੇ ਸੀਗੇ ਸਾਡੇ ਇਲਾਕੇ ਦੇ, ਹੁਸ਼ਿਆਰਪੁਰ ਦੇ ਜੌਲਾਂ ਪਿੰਡ ਦੇ, ਉਹ ਉਹਨਾਂ ਦੇ ਮਾਂ-ਬਾਪ ਨੂੰ ਮੈਂ ਥੋੜ੍ਹੇ ਦਿਨ ਹੋਏ ਮੈਂ ਮਿਲਿਆ ਸੀਗਾ ਤੇ ਜਦੋਂ ਜਥੇਦਾਰ ਭਾਈ ਕੌਂਕੇ ਹੁਣਾਂ ਦਾ ਮਾਮਲਾ ਆਇਆ ਤੇ ਮੈਂ ਉਹਨਾਂ ਨੂੰ ਮਿਲਣ ਗਿਆ ਤੇ ਉੱਥੇ ਕੁਦਰਤੀ ਕੀ ਹੋਇਆ ਕਿ ਉਹਨੂੰ ਅੰਮ੍ਰਿਤਸਰ ਤੋਂ ਜਿਹੜਾ ਆ ਉਹਨੂੰ ਚੁੱਕ ਲਿਆ। ਇਜ਼ਹਾਰ ਆਲਮ ਜਿਹੜੇ ਸੀ ਉਹਨਾਂ ਨੇ ਉੱਥੇ ਉਸ ਸਮੇਂ ਚੁੱਕਿਆ ਉਹਨਾਂ ਨੂੰ ਤੇ ਉਹਨਾਂ ਨੂੰ ਜਾ ਕੇ ਮਾਲ ਮੰਡੀ ਜਿਹੜਾ ਆ ਇੰਟਰੋਗੇਸ਼ਨ ਸੈਂਟਰ ਸੀ, ਜਿਹਨੂੰ ਕਹਿੰਦੇ ਸੀ ਬੁੱਚੜਖਾਨਾ ਜਿਹੜਾ ਆ ਉਹ ਸੀਗਾ, ਉੱਥੇ ਉਹਨੂੰ ਇੰਟਰੋਗੇਟ ਕੀਤਾ। ਇੰਟਰੋਗੇਟ ਕਰਨ ਤੋਂ ਬਾਅਦ ਉਹਨੂੰ ਗੋਲੀਆਂ ਮਾਰ ਕੇ ਉਹਦਾ ਸਰੀਰ ਜਿਹੜਾ ਆ ਸਾੜ ਦਿੱਤਾ ਗਿਆ ਸੀ। ਉਹਦੇ ਸਰੀਰ 'ਤੇ ਪ੍ਰੈਸਾਂ ਲਾਈਆਂ ਗਈਆਂ, ਉਹਦੀ ਸਾਰੀ ਚਮੜੀ ਜਿਹੜੀ ਆ ਸਾੜ ਕੇ ਉਹ ਉਧੇੜੀ ਹੋਈ ਸੀ, ਲੱਤਾਂ ਬਾਹਾਂ ਤੋੜੀਆਂ ਹੋਈਆਂ ਸੀ, ਅੱਖਾਂ ਉਹਦੀਆਂ ਕੱਢ ਲਈਆਂ ਸੀ। ਤੇ ਉਹ ਹੋਇਆ ਕੀ ਕਿ ਕੁਦਰਤੀ ਉਹਨਾਂ ਨੂੰ ਉਸ ਸਮੇਂ ਕਿਸੇ ਨੇ ਦੱਸ ਦਿੱਤਾ ਕਿ ਤੁਹਾਡਾ ਜਿਹੜਾ ਆ ਪੁੱਤ ਜਿਹੜਾ ਅਣਪਛਾਤੇ ਲਾਸ਼ ਦੇ ਤੌਰ ਦੇ ਉੱਤੇ ਸਾੜਿਆ ਜਾ ਰਿਹਾ ਇੱਥੇ ਤਰਨਤਾਰਨ ਦੇ ਵਿੱਚ। ਤੇ ਉਹ ਪਰਿਵਾਰ ਜਿਹੜਾ ਉੱਥੇ ਪਹੁੰਚਦਾ ਆ, ਉਹਨਾਂ ਦੇ ਸਾਰੇ ਉੱਥੋਂ ਟਰੱਕ ਦੇ ਉੱਤੇ ਸਾਰੇ ਪਿੰਡ ਜਿਹੜਾ ਆ ਪਹੁੰਚ ਗਿਆ ਉੱਥੇ। ਜਦੋਂ ਅੱਗ ਲਾਉਣ ਹੀ ਲੱਗੇ ਸੀਗੇ ਤੇ ਜਦ ਨੂੰ ਉੱਥੋਂ ਉਹਦੀ ਲਾਸ਼ ਜਿਹੜੀ ਆ ਉਹਨਾਂ ਨੇ ਕਢਾ ਲਈ ਤੇ ਜਾ ਕੇ ਉਸ ਸਮੇਂ ਫਿਰ ਕੁਦਰਤੀ ਉਹਨਾਂ ਨੇ ਤਸਵੀਰਾਂ ਜਿਹੜੀਆਂ ਉਹ ਲੈ ਲਈਆਂ, ਪਰ ਕਿਉਂਕਿ ਉਹਨਾਂ ਦੇ ਬੱਚੇ ਹੋਰ ਛੋਟੇ ਸੀਗੇ, ਉਹ ਪੁਲਿਸ ਨਾਲ ਲੜ ਨਹੀਂ ਸਕੇ। ਤੇ ਉਹ ਕਹਾਣੀ ਜਿਹੜੀ ਆ ਉਹ ਅੱਜ ਵੀ ਜਿਹੜੀ ਉਹਦੀ ਕਹਾਣੀ ਆ, ਤੁਸੀਂ ਜੌਲਾਂ ਪਿੰਡ ਦੇ ਜਿਹੜਾ ਸ਼ਮਸ਼ਾਨ ਘਾਟ ਆ ਉੱਥੇ ਇੱਕ ਛੋਟੀ ਜਿਹੀ ਮਟੀ ਬਣੀ ਹੋਈ ਨੇ, ਉੱਥੇ ਤੁਸੀਂ ਦੇਖ ਸਕਦੇ ਆ ਕਿ ਨਹੀਂ ਤਾਂ ਸਰਬਜੀਤ ਸਿੰਘ ਜੌਹਲ ਵੀ ਸ਼ਾਇਦ ਉਸੇ ਕੈਟਾਗਰੀ ਦੇ ਵਿੱਚ ਆ ਜਾਂਦਾ ਅਣਪਛਾਤੀ ਲਾਸ਼ਾਂ ਦੇ ਵਿੱਚ, ਪਰ ਉਹ ਉਹਨਾਂ ਦੇ ਪਰਿਵਾਰ ਦੀ ਹਿੰਮਤ ਸੀਗੀ ਤੇ ਉਹ ਅੱਜ ਵੀ ਤਸਵੀਰਾਂ ਉਹਨਾਂ ਦੇ ਕੋਲ ਨੇ ਜਿਹੜੀਆਂ ਉਸ ਸਮੇਂ ਨੂੰ ਸਾਰਾ ਬਿਆਨ ਕਰਦੀਆਂ ਨੇ। ਜੀ।
ਬਰਿਆਣਾ ਸਾਹਿਬ, ਜ਼ਾਹਿਰ ਤੌਰ ਦੇ ਉੱਤੇ ਕਤਲੇਆਮ ਸ਼ਾਇਦ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਸੀਗਾ। ਬਹੁਤ ਤੇਜ਼ੀ ਦੇ ਨਾਲ ਔਰ ਲਗਾਤਾਰ ਇਹ ਸਭ ਕੁਝ ਕੀਤਾ ਗਿਆ ਔਰ ਬੜੇ ਘਿਨਾਉਣੇ ਤਰੀਕੇ ਨਾਲ ਕੀਤਾ ਗਿਆ। ਪਰ ਇਹ ਸਭ ਕੁਝ ਕਰਨ ਦਾ ਕਾਰਨ ਕੀ ਸੀ? ਇਹੋ ਜਿਹਾ ਕਿਹੜਾ ਉਬਾਲ ਉੱਠਿਆ ਹੋਇਆ ਸੀ ਜਿਹਨੂੰ ਠੱਲ ਪਾਉਣ ਦੇ ਵਾਸਤੇ ਇਹ ਸ਼ਾਂਤੀ ਲਿਆਈ ਜਾ ਰਹੀ ਸੀ?
ਦੇਖੋ, ਉਬਾਲ ਤਾਂ ਬਲੂ ਸਟਾਰ ਆਪਰੇਸ਼ਨ ਤੇ ਉਹ ਥੋੜਾ ਸੀ, ਦਿੱਲੀ ਦੇ ਕਤਲੇਆਮ ਥੋੜੇ ਸੀ ਉਬਾਲ ਲਈ, ਉਹ ਛੋਟੀ ਗੱਲ ਸੀ। ਇਹ ਨਿੱਜੀ ਲੜਾਈ ਨਹੀਂ ਸੀ, ਇਹ ਰੋਸ ਸੀਗਾ ਇੱਕ ਹਕੂਮਤ ਦੇ ਖਿਲਾਫ ਵੀ ਤੁਸੀਂ ਜਿਹੜਾ ਆ ਸਾਡੇ ਨਾਲ ਬਹੁਤ ਮਾੜਾ ਕੀਤਾ। ਕੀ ਕਸੂਰ ਸੀਗਾ?
ਉਹਨਾਂ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਿੱਲੀ ਮਾਰ ਦਿੱਤੇ, ਹੋਰ ਸੂਬਿਆਂ ਦੇ ਵਿੱਚ ਮਾਰ ਦਿੱਤੇ, ਕਾਨਪੁਰ ਮਾਰੇ ਗਏ, ਲਖਨਊ ਦੇ ਵਿੱਚ ਮਾਰੇ ਗਏ, ਉਹਨਾਂ ਦਾ ਕੀ ਕਸੂਰ ਸੀਗਾ? ਉਸੇ ਦਾ ਦਰਦ ਸੰਭਾਲੀ ਬੈਠੇ ਸੀਗੇ ਨਾ ਇਹ ਜਿਹੜੇ। ਸੋ ਮੈਂ ਸਮਝਦਾ ਕਿ ਇਹਦੇ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਆ ਦਰਿੰਦਗੀ ਦਿਖਾ ਲਈ ਆ। ਪੁਲਿਸ ਨੇ ਇਹਨਾਂ ਮੁੰਡਿਆਂ ਦੇ ਸਿਰਾਂ ਦਾ ਮੁੱਲ ਲਾਇਆ। ਬੇਗੁਨਾਹ ਕਈ ਜਿਹੜੇ ਨੇ ਸਿੱਖਾਂ ਦੇ ਮੁੰਡੇ ਜਿਹੜੇ ਆ ਚੱਕ ਚੱਕ ਕੇ ਮਾਰੇ ਗਏ। ਪੁਲਿਸ ਨੇ ਜੇਬਾਂ ਭਰੀਆਂ, ਜਿਹਨੇ ਪੈਸੇ ਦੇ ਦਿੱਤੇ ਉਹਨੂੰ ਛੱਡ ਦਿੱਤਾ। ਜੇ ਸਾਰੀ ਕਹਾਣੀ ਸੁਣਨੀ ਆ ਤੇ ਜਾ ਕੇ ਤਰਨ ਤਾਰਨ ਦੇ ਖੇਤਾਂ ਦੇ ਵਿੱਚ, ਤਰਨ ਤਾਰਨ, ਪੱਟੀ, ਖੇਮਕਰਨ, ਉਹਨਾਂ ਝਬਾਲ, ਉਹਨਾਂ ਏਰੀਆ ਦੇ ਵਿੱਚ ਜਾ ਕੇ ਦੇਖਿਆ ਜਾ ਸਕਦਾ ਜੀ।
ਬਿਲਕੁਲ, ਪਰ ਸਵਾਲ ਇੱਥੇ ਆ ਖੜਾ ਹੁੰਦਾ ਆ ਕਿ ਠੀਕ ਹੈ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹਦੇ ਉੱਤੇ ਉਂਗਲੀ ਚੱਕੀ ਗਈ ਔਰ ਚੱਕੀ ਜਾ ਰਹੀ ਹੈ, ਪਰ ਦੂਜੇ ਪਾਸੇ ਉਸ ਤੋਂ ਬਾਅਦ 97 ਦੇ ਵਿੱਚ ਬਾਦਲ ਪਰਿਵਾਰ ਦੀ ਸਰਕਾਰ ਆਈ, ਅਕਾਲੀ ਸਰਕਾਰ ਆਈ, ਉਸ ਤੋਂ ਬਾਅਦ ਚਲੋ ਦੁਬਾਰਾ ਕਾਂਗਰਸ ਦੀ ਸਰਕਾਰ ਆਈ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ। ਇੰਨੀ ਵਾਰ ਸਰਕਾਰਾਂ ਬਦਲੀਆਂ, ਦੁਬਾਰਾ ਅਕਾਲੀ ਸਰਕਾਰ ਆ ਗਈ, ਕਦੀ ਵੀ ਇਸ ਗੱਲ ਦਾ ਇਨਸਾਫ ਲੈਣ ਨੂੰ ਅੱਗੇ ਨਹੀਂ ਆਇਆ ਗਿਆ, ਕਦੀ ਵੀ ਇਸ ਮਾਮਲੇ ਨੂੰ ਲੈ ਕੇ ਤਰਜੀਹ ਪੂਰਵਕ ਕੁਝ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ।
ਦੇਖੋ, ਸਰਕਾਰਾਂ ਨੇ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਰਨਾ ਹੁੰਦਾ, ਠੀਕ ਹੈ ਨਾ? ਇਹ ਘੱਟ ਗਿਣਤੀ ਦੀ ਕੌਮ ਦੇ ਨਾਲ ਹੋਏ ਜ਼ੁਲਮ ਦੀ ਕਹਾਣੀ ਆ। ਇਹਦੇ ਵਿੱਚ ਸਰਕਾਰਾਂ ਨੇ ਕੁਝ ਨਹੀਂ ਕਰਨਾ ਹੁੰਦਾ। ਇੱਥੇ ਪਰਸਨ ਟੂ ਪਰਸਨ ਜਿਹੜਾ ਆ ਲੜਾਈ ਲੜਨੀ ਪੈਂਦੀ ਆ। ਢੱਟ ਪਰਿਵਾਰ ਨੇ ਲੜਾਈ ਲੜ ਲਈ ਹੈ ਨਾ, ਇਹਨਾਂ ਪਰਿਵਾਰਾਂ ਨੇ ਲੜਾਈ ਨਹੀਂ ਲੜੀ, ਕਿਉਂਕਿ ਹੁਣ ਕੋਈ ਉੱਠਿਆ ਜਾਂ ਪਹਿਲਾਂ ਜਸਵੰਤ ਸਿੰਘ ਖਾਲੜਾ ਉੱਠਿਆ ਸੀ, ਉਹਨੇ ਲੜਾਈ ਲੜੀ, ਉਹਨੇ ਆਪਣੀ ਸ਼ਹਾਦਤ ਦਿੱਤੀ। ਉਸ ਤੋਂ ਬਾਅਦ ਇਹ ਜਿਹੜਾ ਲੜਾਈ ਹੁਣ ਸਤਨਾਮ ਸਿੰਘ ਲੜਨ ਜਾ ਰਹੇ ਨੇ, ਇਹ ਛੋਟੀ ਲੜਾਈ ਨਹੀਂ ਆ। ਇਹ ਕਿਤੇ ਅੱਜ ਜਿਹੜਾ ਤੁਹਾਡਾ ਕੀ ਖਿਆਲ ਆ ਕਿ ਆ ਰਿਟ ਨੋਟਿਸ ਹੋ ਗਿਆ ਤੇ ਕੱਲ੍ਹ ਵੀ ਫੈਸਲਾ ਹੋ ਜਾਣਾ? ਇਹਨੂੰ 10 ਸਾਲ ਲੱਗਣੇ ਨੇ ਤੇ ਇਹ ਇਨਸਾਫ ਮਿਲਦਿਆਂ ਮਿਲਦਿਆਂ ਅੱਧੀ ਸਦੀ ਬੀਤ ਜਾਣੀ ਆ ਉਹਨਾਂ ਪਰਿਵਾਰਾਂ ਨੂੰ।
ਪਰ ਸਵਾਲ ਇਹ ਹੈ ਕਿ ਇਨਸਾਫ ਮਿਲੂਗਾ? ਕਿਉਂਕਿ ਜੋ ਜਸਵੰਤ ਸਿੰਘ ਖਾਲੜਾ ਨਾਲ ਕੀਤਾ ਗਿਆ, ਉਹ ਮੁੜ ਕੇ ਆਰਐਸ ਬੈਂਸ ਨਾਲ ਹੋ ਗਿਆ।
ਨਹੀਂ, ਦੇਖੋ, ਕਿਸੇ ਨਾ ਕਿਸੇ ਨਾਲ ਤਾਂ ਇਹ ਹਿੰਮਤ ਕਰਨੀ ਆ ਨਾ। ਉਹ ਵੀ ਤਾਂ ਸਰਬਜੀਤ ਵੇਰਕੇ ਹੁਣੀ ਵੀ ਤਾਂ ਲੜਾਈ ਲੜ ਹੀ ਰਹੇ ਨਾ। ਉਹ ਵੀ ਤਾਂ ਰੋਜ਼ ਜਾ ਕੇ ਅੰਮ੍ਰਿਤਸਰ ਤੋਂ ਜਾ ਕੇ ਮੋਹਾਲੀ ਅਦਾਲਤਾਂ ਦੇ ਵਿੱਚ ਜਾ ਰਹੇ ਨੇ। ਹੁਣ ਸਿਰਫ ਫਰਕ ਇਹ ਆ ਵੀ ਹੁਣ ਪੁਲਿਸ ਲਈ ਔਖਾ ਆ ਇੱਦਾਂ ਮਾਰਨਾ। ਉਦੋਂ ਹਾਲਾਤ ਬਹੁਤ, ਸੋਸ਼ਲ ਮੀਡੀਆ ਨਹੀਂ ਸੀ, ਕੋਈ ਕਮਿਊਨੀਕੇਸ਼ਨ ਨਹੀਂ ਸੀਗਾ ਤੇ ਪੁਲਿਸ ਦੀ ਦਹਿਸ਼ਤ ਬਹੁਤ ਸੀ। ਜੇ ਪੁਲਿਸ ਚਾਹੁੰਦੀ ਉਸ ਸਮੇਂ ਇਹ ਹਾਲਾਤ ਬਣਨੇ ਨਹੀਂ ਸੀਗੇ।
ਜੇ ਤੁਸੀਂ ਉਹਨਾਂ ਜਿਹੜੇ ਨੌਜਵਾਨ ਦੌੜੇ ਨੇ, ਜਿਹੜੇ ਘਰਾਂ ਚੋਂ ਭਗੌੜੇ ਹੋਏ ਨੇ, ਜੇ ਇਕੱਲੇ ਇਕੱਲੇ ਭਗੌੜੇ ਦੀ ਹਿਸਟਰੀ ਤੁਸੀਂ ਦੇਖੋ ਤੇ ਤੁਹਾਨੂੰ ਉਸ ਭਗੌੜੇ ਬੰਦੇ ਦੇ ਪਿੱਛੇ ਇੱਕ ਪੁਲਿਸ ਦੀ ਕਹਾਣੀ ਜ਼ਰੂਰ ਤੁਹਾਨੂੰ ਮਿਲੇਗੀ। ਹਰ ਇੱਕ ਨੂੰ ਪੁਲਿਸ ਨੇ ਮਜਬੂਰ ਕੀਤਾ ਘਰ ਦੇ ਵਿੱਚੋਂ ਦੌੜਨ ਲਈ। ਉਹ ਆਪ ਨਹੀਂ ਕੋਈ ਦੌੜਿਆ, ਆਪ ਨਹੀਂ ਘਰੋਂ ਨਿਕਲਿਆ। ਪੁਲਿਸ ਨੇ ਜਿਹੜਾ 90% ਜਿਹੜੇ ਮੁੰਡੇ ਨੇ ਉਸ ਸਮੇਂ ਪੁਲਿਸ ਨੇ ਦੌੜਾਏ ਨੇ, ਪੈਸੇ ਦੀ ਖਾਤਰ ਜਾਇਦਾਦਾਂ ਬਣਾਈਆਂ। ਉਸ ਸਮੇਂ ਜਿਹੜੇ ਪੁਲਿਸ ਅਫਸਰ ਜਿਹੜੇ ਸੀਗੇ ਅਜੀਤ ਸਿੰਘ ਸੰਧੂ, ਥੋੜ੍ਹੀ ਜਾਇਦਾਦ ਬਣਾਈ।
ਔਰ ਇਹ ਵੀ ਕਿਹਾ ਜਾਂਦਾ ਸੀਗਾ ਕਿ ਜਿੰਨੇ ਮੁੰਡੇ ਮਾਰਦੇ ਸੀ, ਉਸ ਹਿਸਾਬ ਨਾਲ ਇਹਨਾਂ ਦੇ ਸਿਤਾਰੇ ਲੱਗਦੇ ਹੁੰਦੇ ਸੀ। ਇਹ ਸਹੀ ਹੈ ਗੱਲ?
ਦੇਖੋ, ਇੱਕ ਥਾਣੇਦਾਰ ਨੂੰ ਐਸਐਸਪੀ ਲਾਇਆ ਸੀ ਅਜੀਤ ਸਿੰਘ ਸੰਧੂ ਨੂੰ। ਕੇਪੀਐਸ ਗਿੱਲ ਨੇ ਤਾਂ ਇਹੀ ਕੀਤਾ, ਫਿਰ ਕੈਟ ਸਿਸਟਮ ਬਣਾਇਆ, ਠੀਕ ਹੈ ਨਾ ਜੀ? ਕੈਟ ਸਿਸਟਮ ਬਣਾਇਆ, ਫਿਰ ਕੈਟਾਂ ਨੂੰ ਇਸਤੇਮਾਲ ਕੀਤਾ ਗਿਆ। ਫਿਰ ਸਿੱਖਾਂ ਦੇ ਭੇਸ ਦੇ ਵਿੱਚ ਇੱਕ ਸੈਨਾ ਬਣਾਈ ਗਈ, ਜਿਹਨੂੰ ਇੱਕ ਅਫਸਰ ਦੇ ਨਾਂ ਦੇ ਨਾਲ ਸੈਨਾ ਦੇ ਤੌਰ ਤੇ ਜਾਣਿਆ ਜਾਂਦਾ, ਤੇ ਔਰ ਉਹ ਜਿਹੜੀ ਸਿੱਖੀ ਦੀ ਭੇਸ ਦੇ ਵਿੱਚ ਜਾ ਕੇ ਲੁੱਟਾਂ ਖੋਹਾਂ ਕਰਦੇ ਸੀ ਤੇ ਨਾਂ ਜਿਹੜਾ ਉਹਨਾਂ ਖਾੜਕੂਆਂ ਦਾ ਲੱਗਦਾ ਸੀ। ਸੋ ਕੀ ਗੱਲ ਸੀਗੀ ਕਿ ਤੂਫਾਨ ਸਿੰਘ ਤੂਫਾਨ ਦੇ ਭੋਗ ਦੇ ਉੱਤੇ ਲੱਖ ਬੰਦਾ ਇਕੱਠਾ ਹੋ ਗਿਆ ਸੀ। ਸੋ ਇਹ ਜਿਹੜਾ ਮੈਂ ਸਮਝਦਾ ਕਿ ਇਹ ਮਾਮਲਾ ਬਹੁਤ ਗੰਭੀਰ ਆ। ਇਸ ਮਾਮਲੇ ਨੇ ਕਈਆਂ ਦੇ ਜ਼ਖਮ ਖੁਰੇਦਣੇ ਨੇ। ਸੋ ਹਾਈ ਕੋਰਟ ਨੂੰ ਇਹ ਚਾਹੀਦਾ ਕਿ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਜਿਹੜਾ ਆ ਉਹ ਤਰੀਕਾ ਅਪਣਾਉਣਾ ਚਾਹੀਦਾ ਕਿ ਜਿਹੜਾ ਅੱਗੇ ਇੱਦਾਂ ਦੇ ਮੁੜ ਕੇ ਹਾਲਾਤ ਨਾ ਬਣਨ, ਇੱਦਾਂ ਦਾ ਫੈਸਲਾ ਕਰਨਾ ਚਾਹੀਦਾ ਤਾਂ ਜੋ ਪੰਜਾਬ ਦੀ ਭਵਿੱਖ 'ਤੇ ਉਹ ਅਸਰ ਪਾਏਗਾ। ਸੋ ਕੋਈ ਵੀ ਨਹੀਂ ਚਾਹੁੰਦਾ ਕਿ ਜਿਹੜਾ ਸੂਬਾ ਇਹ ਖਰਾਬ ਹੋਵੇ, ਠੀਕ ਆ। ਕੋਈ ਨਹੀਂ ਚਾਹੁੰਦਾ ਕਿ ਜਿਹੜਾ ਸਾਡੇ ਆਲੇ ਦੁਆਲੇ ਕਤਲੋਗਾਰਤ ਹੋਵੇ। ਹਰ ਕੋਈ ਸ਼ਾਂਤੀ ਚਾਹੁੰਦਾ ਆ। ਲੇਕਿਨ ਇਹ ਜਿਹੜੀ ਅਸ਼ਾਂਤੀ ਬਣਾਈ ਗਈ ਸੀ, ਇਹ ਪੰਜਾਬ ਪੁਲਿਸ ਵੱਲੋਂ ਬਣਾਈ ਗਈ ਸੀ। ਅੱਜ ਵੀ ਜਿਹੜੇ ਗੈਂਗਸਟਰ ਆ, ਤੁਸੀਂ ਜਿਹੜੇ ਕਈ ਗੈਂਗਸਟਰਾਂ ਦੇ ਪਿੱਛੇ ਪੁਲਿਸ ਦੀ ਕਹਾਣੀ ਆ, ਠੀਕ ਹੈ। ਪੁਲਿਸ ਨੇ ਤਾਂ ਪਹਿਲਾਂ ਅੱਤਵਾਦ ਇੱਕ ਖਾਣ ਦਾ, ਪੈਸੇ ਖਾਣ ਦੀ ਖਾਣ ਬਣਾਈ ਹੋਈ ਸੀਗੀ, ਹੁਣ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਵੀ ਇਹੀ ਆ।
ਬਿਲਕੁਲ, ਬਰਿਆਣਾ ਸਾਹਿਬ ਨੇ ਜੋ ਜਾਣਕਾਰੀ ਦਿੱਤੀ ਹੈ, ਉਸ ਮੁਤਾਲਕ ਉਹਨਾਂ ਨਾਲ ਡੂੰਘੀ ਵਾਰਤਾਲਾਪ ਜ਼ਰੂਰ ਕਰਾਂਗੇ ਔਰ ਉਹਨਾਂ ਚੀਜ਼ਾਂ ਬਾਰੇ ਘੋਖ ਕੱਢ ਕੇ ਲਿਆ ਕੇ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਪਰ ਫਿਲਹਾਲ ਇਹੀ ਉਮੀਦ ਹੈ ਕਿ ਹਾਈ ਕੋਰਟ ਦਾ ਜਿਹੜਾ ਇਹ ਨੋਟਿਸ ਹੈਗਾ, ਇਹ ਸਹੀ ਤਰ੍ਹਾਂ ਇਸ ਦਾ ਇਸਤੇਮਾਲ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਸਮਾਂ ਲੱਗਣਾ ਨਿਰਧਾਰਤ ਹੈਗਾ ਆ, ਭਾਵੇਂ ਸਮਾਂ ਲੱਗਣਾ ਵਾਜਬ ਹੈਗਾ ਆ, ਪਰ ਸਮਾਂ ਲੱਗ ਕੇ ਇਨਸਾਫ ਤੱਕ ਪਹੁੰਚਿਆ ਜਾ ਸਕੇ, ਉਹਨਾਂ ਲੋਕਾਂ ਦੀਆਂ ਰੂਹਾਂ ਨੂੰ ਕਿਤੇ ਨਾ ਕਿਤੇ ਸ਼ਾਂਤੀ ਮਿਲ ਸਕੇ। ਜੋ ਵੀ ਹੈ, ਆਉਣ ਵਾਲੇ ਸਮੇਂ ਤੱਕ ਪਤਾ ਲੱਗਦਾ ਰਹੇਗਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.